ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਭਵਾਨੀਗੜ੍ਹ ਕੋਲ, ਜਿੱਥੇ ਆਪਾਂ ਨੇ ਨਾ ਮਸ਼ੀਨ ਮੱਕੀ ਵਾਲੀ ਤਿਆਰ ਕਰਵਾਈ ਸੀ ਹਨਾ। ਆਹ ਮਸ਼ੀਨ ਆਪਾਂ ਨੇ ਆਪਣੀ ਤਿਆਰ ਕਰਵਾਈ ਸੀ। ਇਹਦੇ ਵਿੱਚ ਇੱਕ ਇੱਕ ਨਾ ਗੇਅਰ ਵਾਲਾ ਬੈਰਿੰਗ ਤੰਗ ਕਰਦਾ ਤਾ ਇਹ ਮਸ਼ੀਨ, ਸਾਡਾ ਟਰੈਕਟਰ ਇੱਥੇ ਛੱਡਦਾ ਤਾ ਸਾਰਾ ਕੁਛ। ਇੱਕ ਆਪਾਂ ਨੇ ਇਹਨੂੰ ਟਾਇਰ ਆ ਨਾ, ਜਿਹੜੇ ਟਾਇਰਾਂ ਦੀ ਕੰਪਲੇਂਟ ਆਈ ਸੀ ਵੀ ਮਸ਼ੀਨਾਂ ਨੂੰ ਟਾਇਰ ਲੱਗਣੇ ਚਾਹੀਦੇ ਆ, ਬਹੁਤ ਸਾਰੇ ਵੀਰਾਂ ਦੇ ਕਮੈਂਟ ਤੇ ਫਿਰ ਟਾਇਰ ਵੀ ਲਗਵਾਏ। ਉਹਦੇ ਬਾਅਦ ਹੋਰ ਵੀ ਜਿਹੜਾ ਨਵੇਂ ਮਾਡਲ ਦੇ ਵਿੱਚ ਹੈ ਨਾ, ਜਿੱਕਣਾ ਮਸ਼ੀਨ ਅੱਜ ਕੱਲ੍ਹ ਹੁਣ ਹੁਣ ਬਣਾਉਂਦਾ ਵੀਰ ਏਜੰਸੀ ਕਮਲ ਉੱਕਣੇ ਬਣਾ, ਹੁਣ ਉਹ ਬਣਾਉਂਦਾ ਉੱਕਣੇ ਕਰਕੇ ਅੱਜ ਝੋਟਾ ਵੀ ਕਰਿਆ ਸਟਾਰਟ। ਇਹਨੂੰ ਹੁਣ ਕੰਪਨੀ 'ਚ ਲੈ ਕੇ ਜਾਣਾ, ਜੇ ਇਹਨੂੰ ਕੰਪਨੀ ਖੜਾਉਣਾ ਥੋੜ੍ਹਾ ਜਿਹਾ ਹੁੰਦਾ ਵੀ ਇੱਕ ਦੋ ਜਗ੍ਹਾ ਤੇ ਸ਼ੋਅ ਸ਼ੂ ਦਾ ਰੰਗ ਜਿਹਾ ਉਤਰ ਗਿਆ ਤਾ ਨਾ, ਮੱਕੀ ਨੇ ਮਸ਼ੀਨ ਤੇ ਸ਼ੋਅ ਉਤਾਰੀ ਨਹੀਂ, ਉਹਦੇ ਕਰਕੇ ਫਿਰ ਅਚਾਰ ਅਚੂਰ ਪੈਣ ਚੱਲ ਖਰਾਬ ਜਿਹਾ ਹੋ ਗਿਆ ਤਾਂ ਸਟੀਅਰਿੰਗ ਨੂੰ ਮਾੜਾ ਜਿਹਾ ਹੋ ਗਿਆ ਤਾ। ਬਾਕੀ ਚਲੋ ਮੈਂ ਕਿਹਾ ਕੋਲ ਆਇਆ ਹੈ ਨਾ, ਇੱਕ ਅਰਥ ਵਾਲੀ ਸੁੱਚ ਖਰਾਬ ਹੋ ਗਈ ਸੀ, ਬਾਕੀ ਕੰਪਨੀ ਦੇ ਵਿੱਚ ਇਹਨੂੰ ਦਿਖਾ ਲੈਂਦੇ ਆ ਨਾ, ਲਾਗੇ ਆ। ਚਲੋ ਨਾਲੇ ਸਰਵਿਸ ਹੋ ਜੂਗੀ, ਤਸੱਲੀ ਹੋ ਜੂਗੀ ਉਹਨਾਂ ਦੀ ਸਾਰੀ ਹੈ ਨਾ, ਸਰਵਿਸ ਇੱਕੋ ਸਰਵਿਸ ਹੋਈ ਸੀ ਇਹਦੀ। ਬਾਕੀ ਕਰ ਲਿਆ ਗੁਰਵਿੰਦਰ ਫੋਰਮੈਨ ਨੇ ਸਟਾਰਟ, ਦਿਖਾਉਂਦੇ ਤੁਹਾਨੂੰ ਇਹ ਮਸ਼ੀਨ, ਨਾਲੇ ਦਿਖਾਉਂਦੇ ਟਰੈਕਟਰ, ਨਾਲੇ ਦਿਖਾਉਂਦੇ ਕਰਤਾਰ ਕੰਪਨੀ। ਆ ਖੜੀ ਹੈ ਬਾਈ ਮਸ਼ੀਨ, ਇਹ ਤਾਂ ਕਰਦਾ ਵੀਰ ਨਵੇਂ ਮਾਡਲ ਦੇ ਵਿੱਚ ਤਿਆਰ ਆ। ਪਹਿਲਾਂ ਤੁਸੀਂ ਦੇਖੋ ਹਨਾ, ਕਮਲ ਐਗਰੋ ਇੰਡਸਟਰੀ ਜਿਹੜੀ ਆਪਣੇ ਵਾਲੀ ਮਸ਼ੀਨ ਤੀ, ਆਹ ਟਰੈਕਟਰ ਮਗਰ ਪਾਈ ਹੋਈ ਹੈ ਨਾ, ਇੱਧਰ ਉੱਧਰ ਕਰੀ ਹੋਣੀ ਹੈ ਕਿਤੇ, ਆਪਣੇ ਵਾਲਾ ਟਰੈਕਟਰ ਖੋਲ ਕੇ ਖੜਾ ਗਿਆ ਤਾਂ ਬੰਦਾ। ਇਹ ਮਸ਼ੀਨ ਆਪਣੇ ਵਾਲੀ ਦਾ ਨਾ, ਜਿਵੇਂ ਮੰਨ ਲਓ ਦਿੱਕਤ ਆਈ ਤੀ, ਇੱਕ ਤਾਂ ਟਾਇਰਾਂ ਦੀ ਆਈ ਤੀ ਬਈ, ਕਈ ਬਾਈ ਆਪਣੇ ਕਹਿੰਦੇ ਵੀ ਟਾਇਰ ਲਗਵਾਓ ਬਾਈ ਜ਼ਰੂਰ, ਤਾਂ ਆਪਾਂ ਨੇ ਬਾਈ ਇਹਨੂੰ ਟਾਇਰ ਹਨਾ, ਹੁਣ ਆਹ ਦੇਖੋ ਮਸ਼ੀਨ ਲੱਗੇ ਹੋਏ ਇੱਕਣਾ ਟਾਇਰ ਆ ਜਿਹੜੇ ਇਹਦੇ ਇਹ ਲੱਗਦੇ ਕਰਤੇ, ਜਦੋਂ ਮੰਨ ਲਓ ਖੇਤ 'ਚ ਜਾਣਾ ਨਾ, ਖੇਤ 'ਚ ਜਾ ਕੇ ਲਾ ਲੈਣੇ, ਉਹਦੇ ਬਾਅਦ ਇਹ ਰੋਡ ਰੂਡ ਤੇ ਜਾਂ ਮੋੜਨੀ ਆ ਮਸ਼ੀਨ ਨਾ, ਫੇਰ ਚੱਕ ਕੇ ਮੋੜਦੀ ਆ। ਬਾਕੀ ਹੋਰ ਸਮੱਸਿਆ ਨਹੀਂ। ਗੇਅਰ ਬਾਈ ਨੇ ਐਤਕੀ ਕਰਤਾ ਤੇਲ ਵਾਲਾ ਹੀ, ਅੱਧਾ ਗਰੀਸ ਅੱਧਾ ਤੇਲ। ਇਹ ਗੇਅਰ ਦਾ ਬੈਰਿੰਗ ਇੱਕ ਪਰੇਸ਼ਾਨ ਕਰਦਾ ਤਾ ਸਾਨੂੰ ਬਸ, ਬਾਕੀ ਹੋਰ ਕੋਈ ਸਮੱਸਿਆ ਨਹੀਂ ਆਈ ਦੀ ਮਸ਼ੀਨ ਦੇ ਵਿੱਚ। ਟੋਕਾ ਨਾ ਇਹਦਾ ਇੱਕ ਨੰਬਰ ਦਾ, ਤੁਸੀਂ ਦੇਖਿਆ ਹੀ ਆਪਣੀ ਵੀਡੀਓ ਦੇ ਵਿੱਚ। ਬਾਕੀ ਹੋਰ ਜਿਹੜਾ ਮਾੜਾ ਮੋਟਾ ਨਵੇਂ ਮਾਡਲ ਦੇ ਵਿੱਚ ਕਰਦਾ ਮਸ਼ੀਨਾਂ ਦੇ ਨਾ, ਉਹ ਸਿਸਟਮ ਕਰ ਦੂਗਾ ਜੀ ਨਵੇਂ ਮਾਡਲ ਦੇ ਵਿੱਚ, ਵੀ ਆਪਣੀ ਮਸ਼ੀਨ ਆ ਜਿਹੜੀ ਹੈ ਨਾ, ਕੋਈ ਦਿੱਕਤ ਨਾ ਆਵੇ ਸੀਜ਼ਨ ਦੇ ਵਿੱਚ। ਆਹ ਲਾ ਤੇ ਟਾਇਰ ਜਿਹੜੇ ਆਪਣੇ ਹਨਾ ਮਸ਼ੀਨ ਨੂੰ, ਟਰੈਕਟਰ ਦੀ ਲਿਫਟ ਨੂੰ ਝੂਟਾ ਪੈਂਦਾ ਦਾ, ਚੱਕਦਾ ਬਾਈ ਨੇ ਕੰਮ ਉਹ ਵੀ ਐਨ ਕਰਾਤੀ ਤਸੱਲੀ ਇਹਦੀ। ਬਾਕੀ ਮਸ਼ੀਨਾਂ ਬਾਈ ਕੋਲੇ ਬਾਹਲੀਆਂ ਬੁੱਕ ਹੋਈਆਂ, ਤਾਂ ਇੰਡਸਟਰੀ ਇਹਦੀ ਬਾਹਰ ਆ ਗਈ। ਅਰਜਨ ਨੋਵੋ ਤੋਂ ਲੱਗੀ ਹੋਈ ਆ ਨਾ, ਸੱਤ ਸੌ ਪੰਜ ਤੇ ਪੰਜਾਹ, ਸੱਤ ਸੌ ਪਚਵੰਜਾ ਤੇ ਲੱਗੀ ਹੋਈ ਆ। ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਖੜੀਆਂ, ਸੋਨਾਲੀਕਾ, ਪ੍ਰੀਤ, ਸਾਰੀਆਂ ਦੇ ਮਸ਼ੀਨਾਂ ਲੱਗੀਆਂ ਖੜੀਆਂ। ਬਾਕੀ ਚੱਲਿਆ ਆਪਣੇ ਵਾਲਾ ਬੰਦਾ ਲੈ ਕੇ ਟਰੈਕਟਰ। ਕਿੱਦਾਂ ਫੋਰਮੈਨ, ਕੱਢੀ ਜਾਂਦੇ ਹੋ ਸੱਪ? ਇਹ ਸੋਨਾਲੀਕਾ ਪਿਛਲੇ ਸਾਲ ਲਾਈ ਤੀ ਕਿ ਐਤਕੀ ਲਾਈ ਆ?
ਇਹ ਐਤਕੀ ਲਾਈ ਹੈ ਜੀ।
ਠੀਕ ਆ। ਕਿੰਨੀਆਂ ਮਸ਼ੀਨਾਂ ਹੋ ਗਈਆਂ ਬੁੱਕ ਐਤਕੀ?
ਸੱਤਰ ਮਸ਼ੀਨਾਂ ਬੁੱਕ ਹੋ ਗਈਆਂ।
ਧੂੜ ਕੱਢੂੰਗਾ ਐਤਕੀ, ਕਰੂੰਗੇ ਕਮਲੇ ਕਮਲ ਕਮਲੇ ਕਮਲ ਕਰੂੰਗੇ ਐਤਕੀ ਹੈਂ।
ਪੂਰੀ ਸੌ ਪਲੱਸ ਕਰ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਧਰ ਪ੍ਰੀਤ ਵੀ ਖੜਾ ਹੈ। ਇਹ ਨੱਬੇ ਹੈ ਇਹ ਪ੍ਰੀਤ ਵਾਲਾ, ਇਹ ਦਿੰਨੇ ਆ ਨੱਬੇ ਦਾ। ਇਹ ਪ੍ਰੀਤ ਤੇ ਲੱਗੀ ਹੋਈ ਆ। ਇਹ ਤਾਂ ਮਸ਼ੀਨ ਬਾਹਲੀ ਬਾਹਲੀ ਪੁਰਾਣੀ ਜੀ ਕਰੀ ਆ ਕਮਲ ਵੀਰ।
ਇਹ ਦੋ ਸੀਜ਼ਨ ਚੱਲੀ ਹੋਈ ਹੈ ਜੀ ਇਹ।
ਆਓ ਜੀ ਮਹਾਰਾਜ, ਹੋਰ ਕਿੱਦਾਂ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਵਧੀਆ।
ਕੱਢੀ ਜਾਂਦਾ ਦੁੱਕਣਾ ਹੈ।
ਹਾਂਜੀ ਹਾਂ, ਵਧੀਆ ਜੀ, ਐਨ ਕਿਰਪਾ ਤੁਹਾਡੀ ਬਸ।
ਇਹ ਮਸ਼ੀਨ ਪਰ ਕਿੰਨੇ ਸੀਜ਼ਨ ਲਾਏ ਹੋਏ ਨੇ?
ਇਹਨੇ ਦੋ ਸੀਜ਼ਨ ਜੀ।
ਬਾ ਦੋ ਸੀਜ਼ਨਾਂ ਦੇ ਬੰਦੇ ਨੇ ਖੜਕਾ ਕੇ ਛੱਡਤੀ ਹੈ।
ਪਹਿਲੇ ਸੀਜ਼ਨ ਫ੍ਰੀ ਕਰੀ ਹੈ ਜੀ ਮਸ਼ੀਨ ਇਹ।
ਕਿੰਨਾ ਏਰੀਆ ਕਰਤਾ ਤਾ
ਬਸ ਐਂ ਦੱਸਿਆ ਵੀ ਉਹਨਾਂ ਨੇ ਵੀ ਫ੍ਰੀ ਹੋ ਗਈ ਐਤਕੀ, ਫਿਰ ਵੀ ਪੈਸੇ ਬਚੇ ਨੇ ਫ੍ਰੀ ਕਰਕੇ।
ਬਾਈ? ਬਚਦੇ ਆ ਚਾਰ ਚ ਤਾਂ ਬਚਦੇ ਆ।
ਹਾਂਜੀ ਹਾਂ,
ਬਾਕੀ ਤਾਂ ਆਪਣੇ ਦੇਖ ਲਾ, ਆਪਾਂ ਸੱਤਰ ਪਝੱਤਰ ਕਿੱਲਿਆਂ ਦਾ ਚਾਰ ਆਪਣਾ ਪਾ ਲਿਆ ਤਾ।
ਠੀਕ ਹੈ ਜੀ।
ਜੇ ਆਪਾਂ ਬਾਹਰ ਤੇ ਪਾਉਂਦੇ ਤੇ ਰੁਪਈਆ ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਤੇ ਹੈਂ, ਉਨਾ ਹੀ ਕੁਛ ਬਾਹਰ ਪਾ ਗਏ।
ਹਾਂਜੀ ਹਾਂ, ਇਹ ਤਾਂ ਹੈ। ਉਹ ਤੁਹਾਡੇ ਪਾਣੀ ਕਰਕੇ ਹੋ ਗਿਆ। ਹਾਂਜੀ ਹਾਂ, ਦੇਖੋ ਜੀ ਤੁਸੀਂ, ਤੁਹਾਨੂੰ ਸਿਆ ਸਿਆਣ ਆ ਗਈ ਵੀ ਆਪ ਇੱਕ ਮਸ਼ੀਨ ਆਪਣੀ ਹੈ।
ਹੁਣ ਕਰਤੀ ਮਸ਼ੀਨ ਆਪਣੀ ਬਾਈ ਰੈਡੀ? ਨਹੀਂ, ਮੈਂ ਦੇਖ ਲਈ ਮਸ਼ੀਨ ਤਾਂ। ਬਾਕੀ ਇੱਕ ਨਹੀਂ, ਸਿਆਣ ਸਿਆਣ ਮੈਂ ਤੈਨੂੰ ਪਹਿਲਾਂ ਹੀ ਪੁੱਛ ਲਿਆ ਤਾ।
ਹਾਂ
ਸਿਆਣ ਹੈ, ਮੈਂ ਤੈਨੂੰ ਪਹਿਲਾਂ ਹੀ ਪੁੱਛ ਲਿਆ ਤਾ।
ਹਾਂ, ਦੇਖੋ ਵੀ ਆ
ਨਹੀਂ, ਇਹ ਤਾਂ ਬਾਈ ਦੀ ਗੱਲ ਹੈਗੀ ਆ ਵੀ ਜਿਹੜੀ ਚੀਜ਼ ਦੀ ਗੱਲ ਹੱਲ ਕਿਹਾ ਤਾ ਇਹਨੇ ਹਨਾ, ਇਹਨੇ ਹੱਲ ਕਰਕੇ ਗੇਅਰ ਬਕਸਾ ਤਾਂ ਮੈਂ ਕਹਿੰਦਾ ਸਾਰਾ ਹੀ ਬਦਲਦਾ ਤਾ ਹਨਾ।
ਸਾਰੀ ਬਦਲਤੀ ਜੀ।
ਇੱਕ ਗਰੀਸ ਵਾਲਾ ਕੰਮ ਜ਼ਰੂਰ ਕਰਦੇ, ਪਾਈਪਾਂ ਵਾਲਾ, ਪਾਈਪਾਂ ਜ਼ਰੂਰ ਲਾ ਦੀ ਮੇਰਾ ਹੈਂ।
ਠੀਕ ਹੈ ਜੀ। ਆਹ ਤਾਂ ਆਹ ਵੀ ਖਤਮ ਕਰਤੀ ਜੀ। ਆਹ ਨਵਾਂ ਲੱਗ ਗਿਆ, ਨਵੇਂ ਮਾਡਲ ਤੇ ਜੁਗਾੜ ਇਹਦਾ ਵੀ।
ਹਾਂ, ਚੁੱਲ੍ਹਾ ਹੀ ਨਵਾਂ ਲੱਗ ਗਿਆ ਤੇਰਾ ਪੜੇ।
ਗੇ ਗੇਅਰ ਸਾਫਟਾਂ ਬੈਰਿੰਗ ਵੱਡੇ ਕਰਤੇ ਇਹਦੇ ਸਾਰੇ।
ਹੁਣ ਤਾਂ ਨੀ ਟੁੱਟੂ ਗੇਅਰ ਦਾ ਬੈਰਿੰਗ?
ਨਾ ਨਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ,
ਸ਼ੀਸ਼ਾ ਲੱਗ ਗਿਆ।
ਟਾਇਰਾਂ ਵਾਸਤੇ।
ਹਾਂਜੀ ਹਾਂਜੀ,
ਬਾਕੀ ਇੱਕ ਗਰੀਸ ਵਾਲੀਆਂ ਪਾਈਪਾਂ ਨਾਲ ਜ਼ਰੂਰ ਕਰੀ।
ਹਾਂ ਉਹ ਜ਼ਰੂਰ ਕਰ ਦਾਂਗੇ।
ਮੈਂ ਕਈ ਵਾਰੀ ਬਾਈ ਹੁੰਨਾ ਕੋਲ ਨਹੀਂ ਹੁੰਦਾ ਹਨਾ, ਫਿਰ ਫਿਰ ਤੈਨੂੰ ਸੱਦੀ ਜਾਈਏ ਬਾਈ ਬੈਰਿੰਗ ਟੁੱਟ ਗਿਆ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ ਹਾਂ,
ਜਿੰਨਾ ਕੁ ਤੇਰਾ ਗੇੜੇ 'ਚ ਤੇਲ ਲੱਗਣਾ, ਉਹਨੇ ਪਾਈਪਾਂ ਲੱਗਣੀਆਂ ਨੇ।
ਹਾਂਜੀ ਹਾਂ, ਬਹੁਤ ਵਧੀਆ ਜੀ, ਵਧੀਆ।
ਹੋਰ ਸੁਣਾ ਵੀਰੇ, ਕਰਤੀ ਸੌ ਅੱਜ ਕਰ ਦੂੰਗਾ, ਦੇ ਦੂੰਗਾ ਸੌ ਪਲੱਸ।
ਹਾਂਜੀ ਹਾਂਜੀ, ਆਰਾਮ ਨਾਲ।
ਹੋ ਗਈ ਬੁਕਿੰਗ? ਬੋਲਟ ਬੋਲਟ ਕੱਢਤਾ ਫੇ?
ਸੱਠ ਤੋਂ ਉੱਪਰ ਹੋ ਗਈਆਂ ਜੀ। ਬੋਲਟ ਕੱਢਣਾ ਹੈ ਜੀ, ਬਸ ਉਹ ਬੰਦੇ ਨੇ ਆਉਣਾ, ਇੱਕ ਬੰਦਾ ਉਹਨਾਂ ਚੋਂ ਬਾਹਰ ਗਿਆ ਹੋਇਆ, ਕਹਿੰਦਾ ਮੇਰੇ ਆਏ ਤੋਂ ਕੱਢਿਓ।
ਅੱਛਾ, ਠੀਕ ਆ ਠੀਕ ਆ।
ਹਾਂਜੀ
ਬਾ ਬਣਾ ਦੇ ਐਨ, ਬਣਾ ਦੇ ਮਸ਼ੀਨ ਸਾਡੀ ਐਨ ਮੰਗ ਵਰਗੀ, ਪਤਾ ਲੱਗੇ ਵੀ ਸ਼ਾਹਕੋਟ ਦੇ ਬਾਹਮਣੀਆਂ ਚੱਲਦੀ ਆ।
ਹਾਂਜੀ ਹਾਂ, ਆਹ ਨਵਾਂ ਮਾਡਲ ਖੜੀ ਹੈ ਤਿਆਰ, ਦੇਖੋ ਕੰਪਲੀਟ ਹੈ ਜਮਾ ਪਾਵਰ ਲੱਗੀ ਹੋਈ ਹੈ।
ਹਾਂ, ਆਹ ਕੰਮ ਕਰਦੀ ਆਪਣੇ ਵੀ ਬਸ। ਆ ਦੇਖ, ਇਹ ਗਰੀਸਾਂ ਵਾਲਾ ਨਾ ਨਿੱਪਲ ਬਾਈ, ਗਰੀਸ ਵਾਲੇ ਲੱਭਦੇ ਨਹੀਂ ਹੈਗੇ ਵਿੱਚ ਹਨਾ।
ਹਾਂਜੀ ਹਾਂ, ਹਾਂਜੀ
ਜੇ ਬੰਦੇ ਨੂੰ ਕਹੇ ਗਰੀਸ ਮਾਰ ਲਾ ਤਾਂ ਕਹਿਣਗੇ ਨਿੱਪਲ ਦਾ ਲੱਗ ਦੇਖਦੇ ਨਹੀਂ ਆ, ਗਰੀਸ ਕਿੱਥੇ ਮਾਰੀਏ।
ਹਾਂਜੀ ਹਾਂ, ਇਹ ਟਾਇਰ ਲਾ ਦੇ।
ਆਹ ਟਾਇਰ ਲਾਤੇ ਆ ਇਹ ਪਿਛਲੇ ਸਾਲ ਲਾ ਕੇ ਚੈੱਕ ਕਰੀ ਦੀ, ਕੋਈ ਡੈਮੋ ਕਰੀ ਦੀ?
ਨਹੀਂ, ਕਦੇ ਦੇਖੀ ਨਹੀਂ ਲਾ ਕੇ ਪਹਿਲਾਂ, ਕਾਮਯਾਬ ਰਹੇ ਬਸ।
ਅੱਛਾ,
ਇਸ ਵਾਰ ਆਪਾਂ ਲਾਏ ਦਿੱਤੇ ਸਾਰੇ।
ਨਹੀਂ ਜੇ ਆਪਣੇ ਵਾਲੇ ਤੇ ਜੈਕ ਜੈਕ ਲਾਉਂਗਾ
ਹਾਂ, ਜੈਕ ਲੱਗ ਜਾਣਗੇ, ਆਪਾਂ ਆਪਸ਼ਨ ਕਰਤੀ ਉਹਦੇ ਚ, ਪਿੰਨ ਪੈਂਦੀ ਵੀ ਕਰਤੀ, ਜੈਕ ਲੱਗਦੇ ਵੀ ਕਰਤੇ ਜੀ।
ਤੇ ਜੈਕੇ ਲਾ ਦੇ ਉਹਨੂੰ ਵੀ,
ਹਾਂਜੀ ਹਾਂ, ਲਾ ਦਾਂਗੇ, ਕੋਈ ਗੱਲ ਨਹੀਂ।
ਜੈਕ ਲਾ ਦੇ। ਜੈਕਾਂ ਦਾ ਸੌਖਾ ਨੇ ਥੱਲੇ, ਤੈਨੂੰ ਪਤਾ ਟਰੈਕਟਰ ਦੇ ਪੁੱਠੇ ਸੀਟ ਹੁੰਦੀ ਆ, ਕਿਹੜਾ ਉਤਰਦਾ ਥੱਲੇ। ਇਹ ਨਵੇਂ ਮਾਡਲ ਦੇ ਵਿੱਚ ਆ ਵੀਰੇ।
ਇਹ ਨਵੇਂ ਮਾਡਲ ਚ ਆ ਜੀ।
ਜਿਹਨੇ ਬਸ ਆਹ ਥੋੜਾ ਜਿਹਾ ਬਲੇਟਾਂ ਬਲੂਟਾ ਗੜਾਸੀ ਆ ਆ ਤੇਰੇ ਕੋਲ ਹੁੰਦਾ ਨਾ ਤਵਾ ਜਿਹਾ ਲੱਗਣ ਵਾਲਾ, ਫਿਰ ਤੇ ਲੈ ਕੇ ਜਾਣਾ ਇਹ ਵੀ ਇੱਕ ਸਾਡਾ ਘਸਿਆ ਜਾ ਹੋਇਆ ਵਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ।
ਇਹ ਨਵੇਂ ਮਾਡਲ ਦੇ ਵਿੱਚ ਉਹ ਕਵਰ ਕਵਰ ਲਾਤੇ ਬਸ, ਹੋਰ ਕਿਆ, ਗਰਾਰੀ ਗਰੂਰੀ ਢੱਕਤੀ ਹੈ। ਹੁਣ ਕੀਮਤ ਕਿੰਨੀ ਆ ਬਾਈ ਇਹਦੀ?
ਤੇਰਾਂ ਲੱਖ ਵੀਹ ਹਜ਼ਾਰ ਜੀ।
ਤੇਰਾਂ ਲੱਖ ਵੀਹ ਹਜ਼ਾਰ।
ਹਾਂਜੀ, ਕੰਪਲੀਟ।
ਠੀਕ ਆ ਠੀਕ ਆ। ਆ ਡੀਜ਼ਲ ਵਾਲੀ ਟੈਂਕੀ ਲਾਈ ਹੈ ਬੰਦੇ ਨੇ ਮੂਹਰੇ ਕਿ ਡਬਲ ਟੈਂਕੀ?
ਇਹ ਡਬਲ ਟੈਂਕੀ ਲਾ ਦੀ ਐਕਸਟਰਾ ਇੱਕ
ਵੀ ਡੀਜ਼ਲ ਦੀ ਲੋੜ ਨਾ ਪਵੇ ਕਿਰਾਂ ਪਾ ਕੇ ਹਨਾ।
ਵੀ। ਹਾਂ, ਤੇਰਾ ਭਰਾ ਕੇ ਸਾਰੀ ਦਿਹਾੜੀ ਲੱਗਦੀ ਹੋ ਜਾ ਕਰੂ ਦਿਨ ਰਾਤ।
ਇਹ ਤਾਂ ਬਾਈ ਪਝੱਤਰ ਆ, ਇਹ
ਇਹ ਸੱਤ ਸੌ ਪਚਵੰਜਾ ਚੱਲਦਾ ਵਧੀਆ ਜੀ ਯਾਰ, ਕੋਈ ਦਿੱਕਤ ਨਹੀਂ ਹੈਗੀ।
ਪਿਛਲੇ ਸਾਲ ਚੱਲੀ ਇਹ ਤੇ।
ਪੰਜ ਮਸ਼ੀਨਾਂ ਚੱਲੀਆਂ ਨੇ ਪਿਛਲੇ।
ਸਾਰੇ ਇਹਦੇ ਸੱਤ ਸੌ ਪਚਵੰਜਾ ਦੇ।
ਅੱਛਾ,
ਐਤਕੀ ਪੈਂਤੀ ਟਰੈਕਟਰ ਆਪਣੇ ਲਵੇ ਆਏ ਖੜੇ ਨੇ ਇਸ ਟਾਈਮ ਆਪਣੀ ਫੈਕਟਰੀ 'ਚ।
ਵੀ ਲੱਗਣ ਨੂੰ।
ਹਾਂਜੀ ਹਾਂ।
ਠੀਕ ਆ, ਵੀ ਸਿਸਟਮ ਟੋਕਰੀ ਟੋਕਰੀ ਦਾ ਟਰੈਕਟਰ ਪਰੇ ਲੱਗਣਾ ਹਨਾ।
ਹਾਂਜੀ ਹਾਂਜੀ।
ਠੀਕ ਆ, ਦੱਬੀ ਚਲੋ ਕੰਮ ਨੂੰ ਹਨਾ।
ਹਾਂਜੀ ਹਾਂ।
ਅੱਛਾ, ਆਹ ਦੂਆ ਜਗਾੜ ਲਾਤਾ ਜੇ ਮੂਹਰੇ ਵਾਲਾ ਉਹ ਜਿਵੇਂ ਆਪਾਂ, ਹਾਂ, ਜਿਵੇਂ ਮੂਹਰੇ ਵਾਲੀ ਤੇ ਲੈਣਾ ਕਿ ਪਿੱਛੇ ਤੇ ਨਾ।
ਇਹ ਇਹ ਕੱਟ ਵਾਲਾ, ਜੇ ਕਿਹੜੀ ਕਟਾਈ ਤੋਂ ਕੰਮ ਲੈਣਾ ਆਪਾਂ ਨੇ। ਹਾਂਜੀ ਹਾਂ।
ਇਹ ਵੀ ਲਾਵਾਂਗੇ, ਅਸੀਂ ਵੀ ਲਾਵਾਂਗੇ ਐਤਕੀ।
ਹਾਂਜੀ ਹਾਂ।
ਪਿੱਛੇ ਤਾਂ ਕਾਲੀ ਕਾਲੀ ਤੈਨੂੰ ਪਤਾ ਸੀਜ਼ਨ ਚ ਟਰੈਕਟਰ ਗਿਆ। ਅੱਛਾ, ਇਹ ਪਿਛਲੇ ਸਾਲ ਚੱਲਿਆ ਇਹ।
ਹਾਂਜੀ ਹਾਂਜੀ।
ਟਾਇਰ ਸਾਰੀਆਂ ਨੂੰ ਐਤਕੇ ਲਾਈਆਂ ਬਾਈ ਕਿ ਪਹਿਲਾਂ ਹੀ ਲਾਤੇ ਤੇ?
ਇਹ ਪਿਛਲੇ ਸਾਲ ਆਪਾਂ ਟ੍ਰੇਲ ਲਿਆ, ਮਸ਼ੀਨ ਪਿਛਲੇ ਸਾਲ ਵਾਲੀ ਆ।
ਨਹੀਂ, ਟਾਇਰ ਐਤਕੀ ਸਾਰੀਆਂ ਨੂੰ ਲਾ ਰਹੇ ਆ ਜਿਹੜੀਆਂ ਮਸ਼ੀਨਾਂ ਵੇਚੀਆਂ।
ਸਾਰਿਆਂ ਨੂੰ ਲਾ ਰਹੇ। ਹਾਂਜੀ ਹਾਂ, ਸਾਰਿਆਂ ਨੂੰ।
ਠੀਕ ਆ, ਠੀਕ ਆ। ਨਹੀਂ ਵਧੀਆ ਬਾਈ ਦਾ ਕੰਮ ਆ ਨਾ। ਦੇਖੋ ਆਪਣੀ ਮਸ਼ੀਨ ਦੀ ਜਿਵੇਂ ਕਹਿੰਦੇ ਆਪਾਂ ਗਾਰੰਟੀ ਵਾਰੰਟੀ ਨਾ ਗੱਲ ਹੁੰਦੀ ਹੁੰਦੀ ਆ। ਇਹਨੇ ਵਿਚਾਰੇ ਨੇ ਫੇਰ ਵੀ ਕਿਹਾ, ਕਹਿੰਦਾ ਕੋਈ ਗੱਲ ਨਹੀਂ ਵੀਰੇ, ਤੇਰੇ ਨਾਲ ਖੜੇ ਆ, ਕੰਪਨੀ ਮਸ਼ੀਨ ਪਹੁੰਚਦੀ ਕਰਦੀ, ਇੰਨਾ ਕਰਦੀ, ਉਹਦੇ ਬਾਅਦ ਸਾਡੀ ਜ਼ਿੰਮੇਵਾਰੀ ਆ। ਬਾਕੀ ਆ ਬਾਹਰ ਲਿਆਇਆ ਹੁਣ ਤਾਂ ਬਾਈ ਇਹ, ਇੱਥੇ ਤਾਂ ਨਜ਼ਾਰੇ ਆ ਨਾ ਵੀਰੇ।
ਪੂਰੇ ਨਜ਼ਾਰੇ ਆ ਜੀ, ਮੇ- ਮੇਲਾ ਲੱਗਿਆ ਰਹਿੰਦਾ ਜੀ, ਲਹਿਰੇ ਵੜਦੇ ਆ ਜਾਂਦੇ ਨੇ ਆਪਣੇ ਲਵੇ।
ਹੈਂ, ਮੈਂ ਕਹਿੰਦਾ ਉਹ ਤੇਰੇ ਤੇ ਗੱਡੀਆਂ ਤੇਰੇ ਕੋਲੇ ਆਉਣੀਆਂ ਫੈਕਟਰੀ 'ਚ, ਉਹ ਢਾਬੇ 'ਤੇ ਗੱਡੀਆਂ ਦੇਖ ਦੇਖ ਰੋਕੀ ਜਾਂਦੇ ਵੀ ਢਾਬੇ 'ਤੇ ਤਾਂ ਗੱਡੀ ਉਹ ਬਹੁਤ ਖੜੀ।
ਸਾਰੀਆਂ ਸੌ ਸੌ ਬੰਦਾ ਇੱਕ ਦਿਨ ਚ ਆ ਜਾਂਦਾ ਜੀ।
ਸਹੀ ਸਹੀ ਹੈ, ਚਲੋ ਮਹਾਰਾਜ ਦੀ ਕਿਰਪਾ ਚਾਹੀਦੀ ਹੈ ਨਾ।
ਹਾਂ। ਹਾਂਜੀ ਹਾਂਜੀ।
ਇਹ ਕੰਮ ਵਧੀਆ ਕਰਦੇ ਆ, ਕੱਲ ਨੂੰ ਪੰਜ ਸੌ ਵੀ ਆਊ।
ਹਾਂਜੀ ਹਾਂ।
ਹਾਂ, ਇਹ ਬੜੀ ਦੀ ਟਰਾਈ ਕਰਕੇ ਦੇਖ ਇੱਕ ਵੀ ਬੜੀ ਇੰਜਨ ਵਾਲੀ
ਇੱਕ ਬਣਾਵਾਂਗੇ ਹੁਣ, ਸੈਲਫ ਬਣਾ ਦੇਣੀ ਆਪਣੇ ਇਸ ਇਸ ਵਾਰ।
ਬਣਾ ਦੇ ਉਹਦੀ।
ਹਾਂ।
ਉਹ ਐ ਕਈ ਬੰਦੇ ਹੁਣ ਜਿੱਥੇ ਏਰੀਆ ਖਿੱਚਵਾ ਹੁੰਦਾ ਹੈ ਨਾ, ਉੱਥੇ ਥੋੜੀ ਉਹਦੀ ਡਿਮਾਂਡ ਜ਼ਿਆਦੇ ਆ।
ਹਾਂਜੀ ਹਾਂ। ਨਹੀਂ, ਐਤਕੀ ਇੱਕ ਸੈਲਫ ਬਣਾ ਦਾਂਗੇ ਆਪਾਂ, ਗਾਂ ਨੂੰ ਪ੍ਰਮਾਤਮਾ ਸੁੱਖ ਰੱਖੇ, ਸੈਲਫ ਹੀ ਕੱਢਾਂਗੇ ਸਾਰੀਆਂ।
ਕਰ ਕਰਦੇ ਤਿਆਰ ਆ ਥੋੜਾ ਜਿਹਾ, ਚੱਲ ਐ ਵੀ ਹੁਣ ਕੰਮ ਤਾਂ ਕਰਨਾ ਹੀ ਆ ਨਾ।
ਹਾਂਜੀ ਹਾਂ। ਥੋੜਾ ਜਿਹਾ ਹੁਣ ਐ ਟਰੈਕਟਰ ਦੀ ਦਿੱਕਤ ਆ ਰਹੀ ਹੈ, ਟਰੈਕਟਰ ਨੱਬੇ ਮਿਲਦਾ ਨਹੀਂ ਹੈਗਾ।
ਹਾਂ
ਹੁਣ ਆਈਆਂ ਵੀ ਆਪਾਂ ਸੈਲਫ ਨਾਲ ਹੀ ਪੰਗਾ ਲਈਏ ਹੁਣ। ਇਹ ਵੀ ਚਲੋ ਚੱਲੀ ਜਾਊਗਾ, ਇਹਦੇ ਵਿੱਚ ਵੀ ਬਹੁਤ ਸੁਧਾਰ ਹੋ ਗਿਆ।
ਹੂੰ, ਉਹ ਚੱਲ ਇਹ ਵੀ ਜਿਹਨੇ ਜਿਹਨੇ ਲੈ ਇਹਦਾ ਚਾਹਵਾਨ ਇਹਨੇ ਲਈ ਜਾਣੇ, ਜਿਹਨੇ ਟਰੈਕਟਰ ਵਾਲੀ ਲੈਣੀ ਆ ਉਹਨਾਂ ਦਾ ਟਰੈਕਟਰ ਵਾਲੀ ਓ ਲੈਣੀ ਆ, ਚਾਹੇ ਕੁਛ ਕਹੀ ਚੱਲ ਹਨਾ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਇਹ ਇਹ ਮੁੰਡੇ ਦੇ ਨਾਂ ਤੇ ਫਰਮ ਆਪਣੀ ਜੀ, ਕਮਲ।
ਠੀਕ ਆ ਬਾਈ। ਅੱਛਾ, ਇਹਦਾ ਨਾਮ ਆ ਮੁੰਡੇ ਦਾ ਕਮਲ।
ਹਾਂਜੀ ਹਾਂ।
ਕਿੱਦਾਂ ਕਮਲ ਜੀ, ਕਿੰਨਵੀਂ ਚ ਪੜ੍ਹਦੇ ਹੋ?
ਵਧੀਆ ਜੀ। ਚੌਥੀ ਜੀ।
ਹੈਂ, ਇਹ ਮੁੰਡਾ ਬਾਈ ਤੇਰਾ,
ਚੌਥੀ ਜੀ।
ਹਾਂਜੀ ਹਾਂਜੀ।
ਇਹਦੇ ਨਾਂ ਤੇ ਆ ਫਰਮ।
ਇਹਦੇ ਨਾਂ ਤੇ ਫਰਮ ਆ ਜੀ।
ਠੀਕ ਨਾ, ਵਧੀਆ ਵਧੀਆ।
ਹਾਂਜੀ ਹਾਂਜੀ।
ਚੱਲ ਇਹਨਾਂ ਨੇ ਸਾਂਭਣੀ ਆ, ਹੈਂ, ਆਪਣਾ ਤਾਂ ਲੰਘ ਗਿਆ ਟਾਈਮ ਹੈ ਕਿ ਨਹੀਂ?
ਆਪਣਾ ਤਾਂ ਲੰਘ ਟਾਈਮ ਹੈ ਜੀ। ਹਾਂ ਹਾਂਜੀ ਹਾਂ। ਇਹ ਤਾਂ
ਹਾਂ, ਇਹ ਵੀ ਅਰਜਨ ਖੜਾ ਇੱਧਰ ਵੀ ਆ।
ਇਹ ਵੀ ਅਰਜਨ ਆ ਜੀ।
ਠੀਕ ਹੈ, ਠੀਕ ਹੈ। ਇਹ ਮਸ਼ੀਨ ਹੋਰ ਆ ਬਾਈ ਕਿ ਆਪਣੀ ਉਹ ਆ?
ਇਹ ਵਿੱਚ ਕੱਟੀ ਹੋਈ ਆ ਆਪਾਂ ਨੇ, ਸੰਤੋਖ ਦੀ ਮਸ਼ੀਨ ਕੱਟੀ ਹੋਈ ਹੈ ਵਿੱਚ।
ਅੱਛਾ, ਤੇਰੇ ਉੱਥੇ ਜਿਹੜੇ ਬਾਹਰ ਬਣਦੀ ਆ ਕਿਤੇ।
ਹਾਂਜੀ ਹਾਂ, ਉਹ ਤਾਂ ਲਾਡੂ ਵਾਲੀ।
ਫੇ ਤਾਮਿਲਨਾਡੂ ਤੋਂ ਬਾਈ ਡਿਲੀਵਰੀ ਉਰੇ ਦਿੰਦਾ ਹੈਗਾ, ਆਪਾਂ ਨੂੰ ਲੈ ਕੇ ਆਉਣੀ ਪੈਂਦੀ ਹੈ ਜਾ ਕੇ।
ਇਹ ਪਤਾ ਨਹੀਂ ਕਰਿਆ ਜੀ ਆਪਾਂ, ਬਸ ਇਹ ਕੱਟ ਲਈ ਵਿੱਚ ਖਤਮ ਦੀ ਮਸ਼ੀਨ।
ਫੇਰ ਇਹਦਾ ਕੀ ਕਰੋਗੇ ਹੁਣ?
ਬਸ ਕ- ਵੱਢ ਕੇ ਕਬਾੜ ਚ ਤੋਲ ਦਾਂਗੇ ਜੀ ਆਪਾਂ, ਹੋਰ ਤਾਂ ਕੀ ਕਰਨਾ ਇਹਦਾ।
ਸਮਾਨ ਸਮੂਨ ਆਹੋ ਜਿਹੜਾ ਮਾੜਾ ਮੋਟਾ ਕੰਮ ਵਾਲਾ।
ਕੋਈ ਕੰਮ ਵਾਲਾ ਕੁਛ ਨਹੀਂ ਆਪਾਂ ਰੱਖਦੇ ਹੈਗੇ ਇਹਦੇ ਚ।
ਅੱਛਾ, ਜਿਹੜੇ ਉਹ ਤਾਮਿਲਨਾਡੂ ਬਣਦੀ ਆ ਉਹ ਆ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੈ ਸੀਜ਼ਨ ਲੱਗੇ ਹੋਏ ਆ ਇਹਦੇ?
ਇਹ ਤਾਂ ਚਾਰ ਸੀਜ਼ਨ ਕਹਿੰਦਾ ਜੀ ਬੰਦਾ, ਕਹਿੰਦਾ ਲੱਗੇ ਹੋਏ ਨੇ।
ਬਸ ਉਹ ਚਾਰ ਸੀਜ਼ਨਾਂ 'ਚ ਖਿੱਲਰ ਗਈ ਬਾਈ।
ਹੂੰ ਹੂੰ
ਜਿਹੜੇ ਹਿਸਾਬ ਨਾਲ ਇੰਨੀ ਦੂਰ ਤੇ ਆਉਂਦੀ ਹੈ ਇਹ, ਫੇਰ ਤਾਂ ਘੱਟੋ ਘੱਟ ਦਸ ਸੀਜ਼ਨ ਤਾਂ ਲਾਉਣੇ ਚਾਹੀਦੇ ਆ।
ਹੂੰ। ਹਾਂਜੀ ਹਾਂ।
ਠੀਕ ਆ ਕਮਲ ਵੀਰੇ, ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹੁਣ ਕਿੱਦਣ ਲੈ ਕੇ ਜਾਈਏ ਇਹਨੂੰ?
ਬਸ ਰੈਡੀ ਹੈ ਜੀ ਇਹ ਤਾਂ, ਜਦੋਂ ਮਰਜ਼ੀ ਅੱਜ ਕਹੋ ਅੱਜ ਲੈ ਜਾਓ।
ਆਹ ਗਰੀਸ ਗਰੂਸ ਵਾਲਾ ਕੰਮ ਕਰਾ ਦੀ ਮੇਰਾ ਵੀਰ।
ਹਾਂਜੀ ਹਾਂ, ਉਹ ਕਰਾ ਦਾਂਗੇ ਜੀ ਬਿਲਕੁਲ।
ਠੀਕ ਆ, ਮੈਂ ਟਰੈਕਟਰ ਦਾ ਉਧਰ ਛੱਡਿਆ ਵਾ ਕੰਪਨੀ 'ਚ, ਉੱਥੇ ਕਰਾ ਦਈਏ ਅਸੀਂ ਉਹਦਾ ਕੇਰਾਂ ਸਾਫ ਹੱਥ ਫੇਰੀ ਜੀ ਕਰਾ ਦਈਏ, ਸਰਵਿਸ ਸਰਵਿਸ ਕਰਾ ਦਾਂਗੇ ਨਾਲੇ।
ਨਾ ਨਾ, ਕੋਈ ਦਿੱਕਤ ਨਹੀਂ ਜੀ। ਹਾਂਜੀ ਹਾਂ। ਹਾਂਜੀ ਹਾਂ।
ਹੂੰ, ਠੀਕ ਹੈ ਜੀ।
ਉਹ ਆਪਣੇ।
ਨਾਲੇ ਇਹਦਾ ਸਰਵਿਸ ਸਰਵਿਸ ਹੋ ਜੂਗੀ ਹੈ ਨਾ ਬਾਈ ਕੰਪਨੀ ਦੇ ਵਿੱਚ। ਨਾਲੇ ਨਾ ਸ਼ੋਅ ਪਰ ਤੇ ਟੋਜਨ ਟੋਜਨ ਪਾਉਂਦੇ ਤੇ ਨਾ ਯਾਰ, ਕਿਤੇ ਉਹ ਸੰਗਲ ਸੁੰਗਲ ਜਾਂ ਟੁੱਟ ਜਾਂਦਾ ਨਾ ਮਾੜਾ ਟੋਜਨ, ਤਾਂ ਸ਼ੋਅ ਪਰ ਜਾ ਕੇ ਇੱਕ ਦੋ ਵਾਰ ਵੱਜਿਆ ਤਾਂ ਉਹਨੇ ਕੰਮ ਜਾਂ ਖਰਾਬ ਜਿਹਾ ਕਰਿਆ ਪਿਆ ਤਾ। ਚਲੋ ਨਾਲੇ ਉੱਥੇ ਰੰਗ ਰੁੰਗ ਦਾ ਉੱਪਰ ਪੇਂਟ ਜਾਂ ਮਾੜਾ ਮੋਟਾ ਜਿੱਥੇ ਹੋਇਆ ਉਹ ਹੋ ਜਾਊਗਾ, ਨਾਲੇ ਸਰਵਿਸ ਹੋ ਜੂਗੀ, ਨਾਲੇ ਚੈੱਕ ਕਰ ਲੈਣਗੇ। ਤੁਹਾਨੂੰ ਪਤਾ ਹੀ ਮੱਕੀ ਵਾਲੀ ਮਸ਼ੀਨ ਆ ਬਾਈ ਜਿਹੜੀ ਦਮ ਤੋੜ ਦਿੰਦੀ ਆ ਟਰੈਕਟਰ ਦਾ। ਇਹ ਮਾੜਾ ਟਰੈਕਟਰ ਤਾਂ ਇਹਦੇ ਚੱਲਦਾ ਨਹੀਂ ਹੈਗਾ, ਚੰਗੇ ਚੰਗੇ ਟਰੈਕਟਰਾਂ ਦਾ ਧੂੰਆਂ ਕੱਢ ਦਿੰਦੀ ਆ, ਪਰ ਫਿਰ ਵੀ ਇਹ ਧੱਕੜ ਦਾ ਜਿਹੜਾ ਲਾ ਗਿਆ। ਚਲੋ ਚੱਲਦੇ ਆ ਫਿਰ, ਹੁਣ ਦਿਖਾਉਂਦੇ ਆ ਤੁਹਾਨੂੰ ਅੱਜ ਕਰਤਾਰ ਕੰਪਨੀ ਦੇ ਟਰੈਕਟਰ। ਉਹ ਜਾਂਦਾ ਝੋਟਾ ਭੱਜੇ ਹੀ, ਮੈਨੂੰ ਕਹਿੰਦਾ ਫੋਰਮੈਨ ਭੱਜਦਾ ਵੀ ਆ ਟਰੈਕਟਰ। ਮੈਂ ਕਿਹਾ ਯਾਰ ਭੱਜਦਾ, ਹਲੇ ਮੈਂ ਚਾਲੀ ਦੀ ਸਪੀਡ ਤੇ ਗੱਡੀ ਜਾ ਰਹੀ ਆ, ਚਾਲੀ ਦੀ ਤੇ ਟਰੈਕਟਰ ਜਾਂਦਾ, ਦੁੱਕਰਾਂ ਕੱਢਦਾ ਜਾਂਦਾ ਦੁੱਕਰਾਂ ਝੋਟਾ। ਇਹ ਭਵਾਨੀਗੜ੍ਹ ਖੜਾ ਤਾਂ ਮੈਂ ਕਿਹਾ ਲੱਗ ਗਿਆ ਨਾ ਸ਼ਾਹਕੋਟ ਤੇ ਬਾਈ ਲਿਆਉਣਾ ਔਖਾ। ਤੇ ਹੁਣ ਮੂਹਰੇ ਤੁਹਾਨੂੰ ਪਤਾ ਹੀ ਆ ਸੀਜ਼ਨ ਮੱਕੀ ਦਾ ਹੀ ਆਉਣਾ, ਹੁਣ ਕਣਕ ਦਾ ਤਾਂ ਚਲੋ ਉੱਥੇ ਸਾਡੇ ਏਰੀਏ 'ਚ ਬਹੁਤੀ ਕਣਕ ਹੈ ਨਹੀਂ। ਮਸ਼ੀਨ ਆ ਨਾ ਏਸੀ ਵਾਲੀ ਉੱਥੇ ਖੜੀ ਆ, ਉਹ ਵੀ ਬਸ ਅੱਜ ਰਾਜੂ ਆ ਗਿਆ। ਮੈਂ ਕਿਹਾ ਵੀ ਪਿੰਡ ਕਾਹਨੂੰ ਲੈ ਪਿੰਡ ਕਾਹਨੂੰ ਲੈ ਜਾਣੀ ਮਸ਼ੀਨ ਵੀ ਪਿੱਛੇ ਮੋੜ ਕੇ ਨਾ, ਗੱਡੀ ਵਾਲੇ ਨੇ ਤਿੰਨ ਚਾਰ ਹਜ਼ਾਰ ਰੁਪਏ ਲੈਣਾ ਕਟਰ ਉੱਥੇ, ਜਿਹੜਾ ਕਟਰ ਉਰੇ ਆ ਜਾਊਗਾ ਇੱਥੇ ਰਾਤ ਨੂੰ ਅੱਜ ਕੱਢ ਦਾਂਗੇ ਉਹਨੂੰ ਵੀ ਆਪਣੇ ਏਰੀਏ ਵਾਸਤੇ ਕਰ ਦਾਂਗੇ ਰਵਾਨਾ। ਬਾਕੀ ਦੂਜੀ ਦਾ ਵੀ ਕੰਮ ਦੋ ਤਿੰਨ ਦਿਨ ਦਾ ਕੰਮ ਉੱਥੇ ਹੈਗਾ ਗੁਜਰਾਤ ਦੇ ਵਿੱਚ, ਉਹ ਵੀ ਲਿਆਵਾਂਗੇ ਉੱਥੇ ਇਕੱਠੇ ਹੀ ਕਰ ਲਾਂਗੇ ਵੀ ਜਿੱਥੇ ਹੁਣ ਚਲਾਵਾਂਗੇ ਹਨਾ। ਹੁਣ ਦੂਰ ਦੂਰ ਰਹਿ ਕੇ ਤਾਂ ਬਾਈ ਵੀ ਤੁਹਾਨੂੰ ਪਤਾ ਨਾ ਰੋਟੀ ਪਾਣੀ ਦਾ, ਇੱਕ ਭਜਨ ਬਾਈ ਚਲੋ ਰੋਟੀ ਬਣਾਈ ਜਾਊਗਾ, ਇੱਕ ਬੰਦਾ ਉਰੇ ਤੇ ਲੈ ਚੱਲਿਆ, ਇੱਕ ਪਰ ਮੈਂ ਰਮੋਲੀ ਹੋ ਜਾਊਂਗਾ, ਇੱਕ ਪਰ ਗਿਆਨੀ ਮੁੰਡਾ ਰਾਜੂ ਵੀ ਆ ਗਿਆ ਬਾਈ ਆਪਣਾ ਪਿਛਲੇ ਸਾਲ ਵਾਲਾ ਮੁੰਡਾ ਜਿਹੜਾ ਰਾਜੂ, ਤੁਸੀਂ ਯਾਦ ਕਰਦੇ ਤੇ ਕਈ ਬੰਦੇ ਆ ਨਾ ਆਪਣੇ ਵੀਰ ਵੀ ਬਾਈ ਰਾਜੂ ਨਹੀਂ ਐਤਕੀ ਆਇਆ, ਰਾਜੂ ਵੀ ਆ ਗਿਆ। ਅੱਜ ਤੁਹਾਨੂੰ ਰਾਜੂ ਨਾਲ ਵੀ ਕਰਾ ਦੇਣੀ ਮੁਲਾਕਾਤ, ਅੱਜ ਨਹੀਂ ਪਰ ਨੈਕਸਟ ਵੀਡੀਓ 'ਚ ਹੋਊਗੀ ਉਹ, ਉਹਨਾਂ ਨੇ ਹਨੇਰਾ ਹੀ ਹੋ ਜਾਣਾ ਉਹਨਾਂ ਨੂੰ ਆਉਂਦਿਆਂ ਨੂੰ। ਬਾਕੀ ਮਸ਼ੀਨ ਵੀ ਆਪਣੀ ਇੱਥੇ ਤਿਆਰੇ ਖੜੀ ਆ, ਵਾ ਜਾ ਕੇ ਸਲਫੇ ਮਾਰਨੀ ਆ। ਇੱਕ ਯੂਰੀਆ ਗਲਫ ਦਾ ਇੱਥੇ ਤੇ ਲੈ ਜਾਣਾ, ਗਾਹਾਂ ਵੀ ਦਿੱਕਤ ਆਵੇ ਬਾਈ, ਹੋਰ ਪਾਵਾਂਗੇ ਤਾਂ ਦਿੱਕਤ ਸਮੱਸਿਆ ਆਊਗੀ ਹਨਾ। ਵੈਸੇ ਹਾਰਨ ਲਵਾਉਣੇ ਤੇ ਪ੍ਰੈਸ਼ਰ ਇੱਕ ਸੋਚਿਆ ਤਾਂ ਵੀ ਚਲੋ ਹਾਰਨ ਲਵਾ ਦਾਂਗੇ ਉਹਨੂੰ ਵੀ, ਪਰ ਲੇਲੈਂਡ ਕਹਿੰਦੀ ਵੀ ਬੀ ਐਸ ਫੋਰ ਨੂੰ ਹਾਰਨ ਨਾ ਲਾਓ, ਹਵਾ ਹਨਾ ਜਿਹੜੀ ਰਾਤ ਨੂੰ ਲੀਕ ਹੋ ਜਾਂਦੀ ਆ, ਆਪਾਂ ਸਵੇਰੇ ਸਟਾਰਟ ਕਰ ਲੈਂਦੇ ਆ। ਵੀ ਚਲੋ ਕਹਿਣ ਦਾ ਹੀ ਆ, ਪਰ ਹਜੇ ਦੇਖਿਆ ਤਾਂ ਕਿਸੇ ਕਾ ਹੋਇਆ ਤਾਂ ਹੈ ਨਹੀਂ। ਬਾਕੀ ਦੇਖਾਂਗੇ ਟਰਾਈ ਕਰਕੇ ਵੀ ਮੋਟਰ ਵਾਲੇ ਲਵਾ ਲਾਂਗੇ। ਏਸੀ ਤਾਂ ਏਸੀ ਉਹ ਫਿਰ ਨਜ਼ਾਰੇ ਹੈ ਨਾ, ਇਹਦੇ ਇਕੱਲੇ ਬੰਦੇ ਨੇ ਚਲਾਈ ਜਾਣੀ। ਰਾਜੂ ਕਹਿੰਦਾ ਵੀਰੇ ਤਾਂ ਇਕੱਲੇ ਨੇ ਮੈਂ ਚਲਾਈ ਜਾਣੀ। ਉਹ ਮੈਂ ਕਿਹਾ ਪਤੰਦਰਾ ਚਲਾਈ ਤਾਂ ਤਾਂ ਇਕੱਲੇ ਨੇ ਜਾਣੀ, ਫਿਰ ਵੀ ਚੱਲ ਇੱਕ ਕਟਰ ਲਾਉਣ ਪਾਉਣ ਨੂੰ ਤਾਂ ਬੰਦਾ ਚਾਹੀਦਾ ਹੀ ਆ। ਬਾਕੀ ਚਲੋ ਮਹਾਰਾਜ ਰੱਖੇ ਸੁੱਖ। ਐਮਪੀ ਦੇ ਵਿੱਚ ਤਾਂ ਜਿੱਥੇ ਵੀ ਕਹਿੰਦੇ ਕੰਮ ਚੱਲਦਾ ਦੋ ਤਿੰਨ ਦਿਨ ਹੀ ਚੱਲਦਾ। ਸਵੇਰੇ ਆਪਣੇ ਕਰਮਨ ਵੀਰੇ ਦੀ ਮਸ਼ੀਨ ਗਈ ਹੋਈ ਆ ਨਾ, ਉਹ ਵੀ ਬਸ ਪਰਸੋਂ ਚੌਥੇ ਜੇ ਫੋਨ ਆਇਆ, ਕਹਿੰਦਾ ਵੀ ਏਰੀਆ 'ਚ ਖੜਾ ਮਸ਼ੀਨਾਂ ਠੰਡਾ ਜਿਹਾ ਵੀ ਚੱਲਦੀਆਂ ਨਹੀਂ। ਹੁਣ ਅੱਜ ਫੋਨ ਆਇਆ ਬਸ ਏਰੀਆ ਖਤਮ ਵੀ ਹੋ ਗਿਆ, ਕਹਿੰਦਾ ਵੀ ਵੜਤਾ ਮਸ਼ੀਨਾਂ ਨੇ ਹਨੇਰੀ ਲਿਆਤੀ। ਬਾਕੀ ਜਿਹੜੇ ਜਿਹੜੇ ਮੇਰੇ ਵੀਰ ਗਏ ਹੋਏ ਆ ਐਮਪੀ ਹੈ ਨਾ, ਦੱਸਿਓ ਬਈ ਆਪਣੀ ਸਲਾਹ ਤਾਂ ਇੱਥੇ ਹੀ ਨੂੰ ਬਣਦੀ ਐ ਐਤਕੀ ਵੀ ਪਲ ਪਲ ਕੋਲ ਨੂੰ ਜਾਂ ਇੱਧਰ ਨੂੰ ਆਪਣੇ ਰਾਜਸਥਾਨ ਚ ਨੂੰ ਬੜੀਏ ਕਿਤੇ ਨੂੰ। ਬਾਕੀ ਦੇਖਦੇ ਆ, ਅਜੇ ਮੌਕੇ ਤੇ ਦੇਖਾਂਗੇ, ਜਿੱਥੇ ਲੋਟ ਆ ਗਿਆ ਨਾ ਉੱਥੇ ਆਪਾਂ ਕਰ ਦੇਣੀਆਂ ਦੋਵੇਂ ਇਕੱਠੀਆਂ ਰਾਣੀਆਂ। ਬਾਕੀ ਉੱਥੇ ਵਾਲੀ ਮਸ਼ੀਨ ਦਾ ਤਾਂ ਕੰਮ ਆਪਣਾ ਵਧੀਆ ਹੋ ਗਿਆ, ਵੱਢੀ ਜਾਂਦੇ ਆ ਰੋਜ਼ ਪੰਜਾਹ ਪਚਵੰਜਾ ਪੰਜਾਹ ਪਚਵੰਜਾ, ਯਾਨੀ ਤੀਹ ਵਿੱਘਿਆਂ ਦੇ ਥੱਲੇ ਮਸ਼ੀਨ ਨਹੀਂ ਆਉਂਦੀ ਅਜੇ ਵੀ। ਭਜਨਾਂ ਨੇ ਕੱਲ ਬੱਤੀ ਤੇਤੀ ਵਿੱਘੇ ਵਰਤੇ ਤੇ ਜਦ ਮੈਂ ਆਇਆ। ਹੁਣ ਕਈ ਵੀਰੇ ਪਿਛਲੇ ਵੀਡੀਓ 'ਚ ਕਮੈਂਟ ਆਇਆ ਤਾ ਨਾ ਵੀ ਬਾਈ ਕੀ ਕਰਨ ਪੰਜਾਬ 'ਚ ਕੀ ਕਰਨ ਆ ਗਿਆ, ਬੜੀ ਛੇਤੀ ਮਸ਼ੀਨ ਲੈ ਕੇ ਆ ਗਏ। ਬਾਈ ਮਸ਼ੀਨ ਨਹੀਂ ਲੈ ਕੇ ਆਏ, ਤਾਂ ਸਿਰਫ ਮੈਂ ਆਇਆ, ਜਿਹੜੀ ਏਸੀ ਵਾਲੀ ਮਸ਼ੀਨ ਆ ਨਾ ਉਹਦੇ ਉਹ ਲੈਣ ਵਾਸਤੇ ਆਇਆ। ਬੰਦਾ ਅੰਕਲ ਨੂੰ ਮੈਂ ਕਿਹਾ ਤਾਂ ਵੀ ਤੁਸੀਂ ਉਰੇ ਆ ਜਿਓ, ਨਹੀਂ ਤੁਸੀਂ ਨਾਲ ਆ ਜਿਓ ਮਸ਼ੀਨ ਦੇ ਨਾ, ਚਲੋ ਮਸ਼ੀਨ ਉੱਥੇ ਪਹੁੰਚਦੀ ਕਰ ਦਿਓ, ਮੈਂ ਆ ਜਾਊਂਗਾ ਉੱਥੇ, ਵੀ ਮੈਂ ਮਸ਼ੀਨ ਲੈ ਕੇ ਆ ਜਾਣਾ। ਪਰ ਤੁਹਾਨੂੰ ਪਤਾ ਹੀ ਆ ਬਾਈ, ਪੰਗੇ ਅਸੀਂ ਵੀ ਖਾਸੇ ਖਾਸੇ ਲਏ ਹੋਏ ਆ। ਵਿੱਚ ਆਲੂ ਵਾਲਾ ਗ੍ਰੇਟਰ ਚੱਲਦਾ ਆਪਣਾ, ਵਿੱਚ ਆਲੂ ਲੱਗੇ ਹੋਏ ਆ ਪੱਚੀ ਤੀਹ ਕਿੱਲਿਆਂ 'ਚ ਆਲੂ ਪੱਟਣੇ ਆ ਨਾ, ਹੁਣ ਆਲੂਆਂ ਦੀ ਪਟਾਈ ਚੱਲ ਪਈ, ਉਹਦੇ ਬਾਅਦ ਗ੍ਰੇਡਰ ਚੱਲਦਾ, ਗ੍ਰੇਟਿੰਗ ਕਰਦਾ ਜਿਹੜਾ ਆਲੂਆਂ ਨੂੰ ਹਨਾ, ਵੀ ਉਹਦੇ ਕਰਕੇ ਅੰਕਲ ਦਾ ਵੀ ਟਾਈਮ ਨਹੀਂ ਲੱਗਿਆ। ਚਲੋ ਫਿਰ ਮੈਨੂੰ ਹਿੰਮਤ ਮਾਰਨੀ ਪੈਂਦੀ। ਅੱਜ ਫਿਰ ਮੈਂ ਕਿਹਾ ਪਿੰਡ ਆਇਆ ਹੋਇਆ ਤਾਂ ਆਪਣੀ ਮਸ਼ੀਨ ਆਈ ਤੀ ਉਰੇ ਕਮਲ ਬਾਈ ਦੇ ਨਾ ਫੈਕਟਰੀ 'ਚ, ਇਹ ਵੀ ਨਾਲੇ ਮਸ਼ੀਨ ਸੈੱਟ ਹੋ ਜਾਊਗੀ, ਨਾਲੇ ਮਸ਼ੀਨ ਤੇ ਬਾਅਦ ਟਰੈਕਟਰ ਮੈਂ ਕਿਹਾ ਹੁਣ ਲੱਗ ਗਿਆ, ਇਹਦਾ ਵੀ ਕੰਮ ਕਾਰ ਕਰਾ ਕੇ ਕੇਰਾਂ ਹੀ ਸਾਰਾ ਇੱਕ ਵਾਰ 'ਚ ਇੱਕ ਰੌਂਦ ਫੈਰ 'ਚ ਕੰਮ ਕਰ ਜਾਣਾ ਸਾਰੇ ਹੀ। ਬਾਕੀ ਹੁਣ ਇਹਨੂੰ ਕੰਪਨੀ 'ਚ ਖੜਾ ਕੇ ਜਿੱਦਣ ਇਹ ਫੋਨ ਲਾ ਦੇਣਗੇ, ਇੱਕ ਅਰਥ ਵਾਲੀ ਸੁੱਚ ਹੁੰਦੀ ਜਿਹੜੀ ਨਾ ਉਹ ਖਰਾਬ ਹੋਈ ਸੀ ਇਹਦੀ, ਉਹ ਵੀ ਲਵਾ ਦਾਂਗੇ, ਨਾਲੇ ਹੋਰ ਵੀ ਮਾੜਾ ਮੋਟਾ ਜੋ ਹੋਊਗਾ ਕਰ ਲੈਣਗੇ ਕਰਕੇ। ਜਿੱਦਣ ਫਿਰ ਰੈਡੀ ਹੋ ਜਾਊਗਾ ਫਿਰ ਆਪਾਂ ਆਪਣੀ ਮਸ਼ੀਨ ਉਹਦੇ ਤੇ ਪਾ ਕੇ ਹਨਾ ਭਵਾਨੀਗੜ੍ਹ ਤੋਂ ਸਿੱਧੀ ਫਿਰ ਸ਼ਾਹਕੋਟ ਲੈ ਜਾਂਗੇ ਵੀ ਸੀਜ਼ਨ ਮੱਕੀ ਦੇ। ਪਹੁੰਚ ਗਏ ਨਾਭੇ, ਇੱਥੇ ਹੁਣ ਪ੍ਰੀਤ ਕੰਬਾਈਨ ਇੰਡਸਟਰੀ ਦੇ ਕੋਲ ਪਹੁੰਚ ਗਏ ਆ। ਇੱਧਰ ਪ੍ਰੀਤ ਕੰਬਾਈਨ ਵਾਲਿਆਂ ਨੇ ਨਵਾਂ ਸਟੋਰ ਬਣਾਇਆ ਨਾ ਜਿਹੜਾ, ਬਹੁਤ ਵਧੀਆ ਬਾਈ। ਜੇਸੀਬੀ ਜਿਹੜੀ ਅਲੱਗ ਕਰਤੀ ਹੈ ਨਾ, ਜੇਸੀਬੀ ਇੱਧਰ ਬਣਦੀ ਆ ਹੁਣ ਇਹਨਾਂ ਦੇ। ਇਹ ਵੀ ਬਹੁਤ ਬੜਾ ਪਲਾਂਟ ਲਾਤਾ ਪ੍ਰੀਤ ਕੰਪਨੀ ਵਾਲਿਆਂ ਨੇ। ਜਿਵੇਂ ਮਸ਼ੀਨਾਂ ਵੀ ਇੱਧਰ ਹੀ ਖੜੀਆਂ ਕੁਛ ਤਾਂ ਬਣ ਕੇ। ਬਾਕੀ ਆ ਸਾਹਮਣੇ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦੇ ਜਮੇ ਬਿਲਕੁਲ ਸਮਝ ਲਓ ਮੂਹਰੇ ਹੀ ਕੋਲੇ ਆ। ਇੱਧਰ ਵੀ ਪ੍ਰੀਤ ਦਾ ਹੀ ਪਲਾਟ ਆ। ਇਹ ਆ ਆ ਗਈ ਪ੍ਰੀਤ ਦੀ ਮੇਨ ਪੁਰਾਣੀ ਏਜੰਸੀ ਜਿਹੜੀ ਮੰਨ ਲਓ ਮੌਜੂਦ ਆ ਇਸ ਟਾਈਮ ਚੱਲਦੀ ਆ। ਉੱਧਰ ਨਵਾਂ ਪਲਾਂਟ ਲੱਗ ਗਿਆ ਜੇਸੀਬੀ ਵਾਲਾ। ਮਸ਼ੀਨਾਂ ਬਈ ਇਹਨਾਂ ਦੀਆਂ ਬੜੀਆਂ ਤਿਆਰ ਹੋ ਨਿਕਲਦੀਆਂ। ਬਾਕੀ ਇਹ ਟਾਈਮ ਨਹੀਂ ਨਹੀਂ ਆਪਾਂ ਦਿਖਾਉਂਦੇ ਤੁਹਾਨੂੰ ਅੱਜ, ਥੋੜੀ ਜਿਹੀ ਅੱਜ ਕਾਹਲੀ ਆ। ਉੱਧਰ ਵੀ ਆਪਣੇ ਕਟਰ ਕੁਟਰ ਵੀ ਆ ਰਿਹਾ ਗੱਡੀ ਮਗਰ ਪਾ ਕੇ ਹਨਾ। ਇੱਧਰ ਬਣਦੀ ਆ ਪੂਜਾ ਐਗਰੋ, ਇੱਧਰ ਬਣਦੀ ਆ ਨਾਜਰ। ਗਾੜਾ ਬਾਈ ਕਮੈਨਾਂ ਦਾ ਨਾਭੇ ਦੇ, ਇਹਦੇ ਨਾਭੇ ਦੇ ਭਾਦਸੋਂ ਰੋਡ ਤੇ ਦਾ ਨਾਭਾ ਦਾ ਗਾੜਾ ਕਮੈਨਾਂ ਦਾ। ਇੱਧਰ ਸਾਰੀ ਹੀਰਾ ਹੂਰਾ ਇੱਧਰ ਉਰੀ ਬਣਦੀ ਆ, ਬਣਦੀ ਆ ਹੀਰਾ ਦੇਵ।
ਦੇਵ ਬਣਦੀ ਆ, ਦਰਸ਼ਨ, ਅਮਰਤ, ਸੰਸਾਰ, ਇੱਧਰ ਬਣਦੀ ਆ ਹੀਰਾ ਜੀ, ਆਹ ਬਣਦੀ ਆ ਹੀਰਾ। ਸਾਰੇ ਜਿੰਨਾ ਵੀ ਇੱਥੇ ਦੇ ਸਿਰੇ ਤੱਕ ਨਾ ਕੰਬਾਈਨ ਇੰਡਸਟਰੀ ਦਾ ਪੂਰਾ, ਮੰਨ ਲਓ ਕੰਬਾਈਨਾਂ ਹੀ ਕੰਬਾਈਨਾਂ ਬਣਦੀਆਂ ਜ਼ਿਆਦਾਤਰ ਤਾਂ। ਇੱਧਰ ਨੂੰ ਆਪਣੇ ਗੋਬਿੰਦ ਕੰਬਾਈਨ ਥੱਲੇ ਨੂੰ ਬਣਦੀ ਆ, ਗੋਬਿੰਦ ਨੌ ਸੌ ਨੜਿਨਵੇਂ ਪਤਾ ਨਹੀਂ ਕਿਹੜੀ ਆ ਉਹ। ਬਹੁਤ ਜ਼ਿਆਦਾ ਕੰਬਾਈਨਾਂ ਬਣਦੀਆਂ ਨਾਭੇ ਦੇ ਵਿੱਚ, ਜਿੰਨੀ ਕੰਬਾਈਨ ਬਣਦੀ ਹੈ ਇੰਨੀ ਕਿਤੇ ਨਹੀਂ ਬਣਦੀ ਹੈਗੀ। ਬਾਕੀ ਹੁਣ ਆਪਾਂ ਨਾਭੇ ਪਹੁੰਚ ਗਏ, ਨਾਭੇ ਦੇ ਹੀ ਬਾਹਰ ਨਿਕਲ ਕੇ ਸਮਝ ਲਓ ਭਾਦਸੋਂ ਰੋਡ ਤੇ ਪੈਣ ਲੱਗੇ ਆ ਬਸ ਹੁਣ। ਉਹ ਜਾਂਦਾ ਝੋਟਾ ਵੀ। ਇੱਧਰ ਹੈਗੀ ਆ ਮਨਪ੍ਰੀਤ ਕੰਬਾਈਨ।